Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਜੀ ਗਰਮੀ ਵਾਲੀਆਂ ਚੁੰਨੀਆਂ ਆ ਗਈਆਂ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਬਿਲਕੁਲ ਵਧੀਆ ਫੈਂਸੀ ਤੇ ਵੱਡੀਆਂ ਚੁੰਨੀਆਂ ਗਰਮੀ ਵਾਲੀਆਂ ਜੀ। ਆ ਦੇਖੋ ਜੀ, ਸਾਈਜ਼ ਪੂਰਾ ਵਧੀਆ, ਵੱਡੇ ਸਾਈਜ਼ ਦੀ ਚੁੰਨੀਆਂ ਗਰਮੀ ਵਾਲੀਆਂ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੀਆਂ ਚੁੰਨੀਆਂ ਪਹੁੰਚ ਚੁੱਕੀਆਂ ਜੀ ਸੇਲ ਮੇਲੇ ਦੇ ਉੱਤੇ। ਡਿਜ਼ਾਈਨ ਦੇਖੋ, ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇਗੇ। ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਜੀ ਸੂਤੀ ਚੁੰਨੀ ਗਰਮੀ ਵਾਲੀ, ਬਿਲਕੁਲ ਸੂਤੀ ਚੁੰਨੀ ਗਰਮੀ ਵਾਲੀ ਆ ਗਈ ਜੀ। ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਇੱਕ ਡਿਜ਼ਾਈਨ ਦੇ ਵਿੱਚ ਪੰਜ ਕਲਰ ਹੈ ਤਕਰੀਬਨ। ਇੱਕ ਡਿਜ਼ਾਈਨ ਦੇ ਵਿੱਚ ਪੰਜ ਕਲਰ ਹੈ ਜੀ ਤਕਰੀਬਨ। ਆ ਦੇਖੋ, ਚੁੰਨੀਆਂ ਆ ਗਈਆਂ ਸ਼ਾਨਦਾਰ। Bhraava Di Hatti ਦੇ ਉੱਤੇ ਸ਼ਾਨਦਾਰ ਚੁੰਨੀਆਂ ਆ ਗਈਆਂ ਜੀ। ਸਿਰਫ ਸੌ ਰੁਪਏ ਦੀ ਕਰਤੀ ਜੀ। ਬਹੁਤ ਵਧੀਆ ਚੁੰਨੀ ਹੈ, ਪੂਰੇ ਵੱਡੇ ਸਾਈਜ਼ ਦੀ ਹੈ ਜੀ। ਡੇਢ ਸੌ ਦੀ ਵਿਕੇ ਚਾਹੇ ਇੱਕ ਸੌ ਅੱਸੀ ਦੀ ਵਿਕੇ ਮਾਰਕੀਟ ਦੇ ਵਿੱਚ, Bhraava Di Hatti ਦੇ ਉੱਤੇ ਸਿਰਫ ਸੌ ਰੁਪਏ ਦੀ ਕਰਤੀ ਜੀ। ਇਹ ਸੌ ਰੁਪਏ ਦੇ ਵਿੱਚ ਸੂਤੀ ਚੁੰਨੀ ਹੈ ਜੀ, ਪੂਰੀ ਵਧੀਆ ਚੁੰਨੀ ਹੈਗੀ, ਪੂਰੇ ਵੱਡੇ ਸਾਈਜ਼ ਦੀ ਹੈਗੀ। ਰੰਗ ਤੇ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ, ਰੰਗ ਡਿਜ਼ਾਈਨ ਬਹੁਤ ਆ ਗਏ ਜੀ। ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ ਚੁੰਨੀਆਂ ਦਾ। ਆ ਦੇਖੋ ਜੀ, ਲਾਈਟ ਰੰਗਾਂ ਦੇ ਵਿੱਚ ਵੀ ਆਇਆ ਤੇ ਡਾਰਕ 'ਚ ਵੀ ਆਇਆ ਹੈਗਾ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਦੁਪੱਟਿਆਂ ਦਾ ਮਾਲ ਆਉਣਾ ਸ਼ੁਰੂ ਹੋ ਗਿਆ ਜੀ। ਇਹ ਚੁੰਨੀਆਂ ਦਾ ਦੇਖੋ ਜੀ ਡਿਜ਼ਾਈਨ, ਫਿਲਹਾਲ ਸ਼ਾਨਦਾਰ ਡਿਜ਼ਾਈਨ, ਸੱਤ ਅੱਠ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਪੰਜ ਪੰਜ ਕਲਰ ਨੇਗੇ। Bhraava Di Hatti ਤੇ ਪਹੁੰਚੋ ਤੇ ਵਧੀਆ ਨਵੇਂ ਡਿਜ਼ਾਈਨਾਂ ਦੇ ਵਿੱਚ ਚੁੰਨੀ ਦੇਖੋ ਜੀ, ਸਿਰਫ ਸੌ ਦੀ ਕਰਤੀ ਜੀ। ਇਹ ਵੀ ਸਾਈਜ਼ ਪੂਰੇ ਵੱਡੇ ਦੀ ਹੈ, ਸੌ ਰੁਪਏ ਦੇ ਵਿੱਚ। ਕਲਰ ਸਾਰੀ ਵਧੀਆ ਨਵੇਂ ਨਵੇਂ ਕਲਰ ਹੈ ਜੀ ਸਾਰੀ। ਡਿਜ਼ਾਈਨ ਤੇ ਕਲਰ ਦੇਖੋ ਕਿੰਨੇ ਸ਼ਾਨਦਾਰ ਨੇ ਸਾਰੇ। ਸਿਰਫ ਸੌ ਰੁਪਏ ਦੇ ਵਿੱਚ ਕਰਤੀ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸੇਲ ਮੇਲੇ ਦੇ ਉੱਤੇ ਪੂਰਾ ਵੱਡਾ ਦੁਪੱਟਾ ਹੈਗਾ ਗਰਮੀ ਵਾਲਾ, ਸੌ ਰੁਪਏ ਦਾ ਕਰਤਾ ਜੀ। Bhraava Di Hatti, bus stand road, Maur Mandi.